ਹਾਂਜੀ ਦੋਸਤੋ, ਜਿਨ੍ਹਾਂ ਮੇਰੇ ਵੀਰਾਂ ਦਾ ਜਾਂ ਜਿਨ੍ਹਾਂ ਮੇਰੀਆਂ ਭੈਣਾਂ ਦਾ ਚਿੱਤੋਂ ਪੈਰ ਸਿਰ ਦਰਦ ਰਹਿੰਦਾ, ਮੱਥੇ ਉੱਤੇ ਤਿਉੜੀ ਪਈ ਰਹਿੰਦੀ ਹਰ ਵਕਤ, ਜਾਂ ਸਿਰ ਨੂੰ ਦਿਨ ਦੇ ਵਿੱਚ ਕਈ ਵਾਰ ਕਿਸੇ ਕੱਪੜੇ ਨਾਲ ਬੰਨ੍ਹ ਕੇ ਸੌਂਦੇ ਹੋ, ਜਾਂ ਰਾਤ ਨੂੰ ਪੈਣ ਵੇਲੇ ਸਿਰ ਦਰਦ ਬਹੁਤ ਕਰਦਾ, ਜਾਂ ਕਿਸੇ ਵੀ ਕਾਰਨ ਕਰਕੇ ਪੁਰਾਣੇ ਤੋਂ ਪੁਰਾਣਾ ਸਿਰ ਦਰਦ ਹੋ ਰਿਹਾ, ਉਸ ਤੋਂ ਨਹੀਂ ਤੁਹਾਨੂੰ ਛੁਟਕਾਰਾ ਮਿਲਦਾ, ਤਾਂ ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਇਹ ਵੀਡੀਓ ਪੂਰੀ ਸੁਣਿਓ, ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਦੋਸਤੋ ਤੁਹਾਨੂੰ ਕੁਝ ਫਾਇਦਾ ਮਿਲ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਹੈਡੇਕ ਦੀ, ਜੋ ਸਿਰ ਦਰਦ ਦੀ ਬਿਮਾਰੀ ਹੈ। ਕਈਆਂ ਨੂੰ ਇੱਕ ਪਾਸੇ ਸਿਰ ਦਰਦ ਕਰਦਾ, ਕਈਆਂ ਦਾ ਸਿਰ ਦਰਦ ਪਿਛਲੇ ਪਾਸਿਓਂ ਕਰਦਾ, ਕਈਆਂ ਦਾ ਸਿਰ ਦਰਦ ਮੂਹਰਲੀ ਸਾਈਡ ਸਾਰੀ ਕਰਦੀ ਹੈ। ਕਈ ਵਾਰ ਦਵਾਈਆਂ ਲੈਣ ਦੇ ਬਾਵਜੂਦ ਵੀ ਨਹੀਂ ਹਟ ਰਿਹਾ ਦਰਦ। ਕੋਈ ਟੇਬਲੇਟ ਲੈਤੀ, 2 ਘੰਟੇ 2.5 ਘੰਟੇ ਉਸ ਦੇ ਨਾਲ ਪੇਨ ਨੂੰ ਰਿਲੀਫ ਮਿਲੀ ਥੋੜ੍ਹੀ ਜਿਹੀ, ਉਸ ਤੋਂ ਬਾਅਦ ਉਹ ਦਰਦ ਫੇਰ ਹੋਣ ਲੱਗ ਗਿਆ, ਉਹੀ ਹਾਲ, ਉਹੀ ਪੋਜੀਸ਼ਨ। ਅਤੇ ਦੋਸਤੋ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ। ਅਤੇ ਦੋਸਤੋ, ਭਾਵੇਂ ਇਹਦੇ ਕਾਫੀ ਕਾਰਨ ਹੋ ਸਕਦੇ ਆ। ਕਈਆਂ ਨੂੰ ਮਾਈਗ੍ਰੇਨ ਕਰਕੇ, ਜਿਹਨੂੰ ਪੰਜਾਬੀ ਦੇ ਵਿੱਚ ਉੱਲਾਂ ਦੀ ਬਿਮਾਰੀ ਕਹਿੰਦੇ ਆ, ਉੱਲਾਂ ਉੱਠਦੀਆਂ ਨੇ ਜਿਨ੍ਹਾਂ ਨੂੰ, ਜਾਂ ਘਾਰ ਉੱਠਦੀ ਹੈ, ਜਾਂ BP ਕਰਕੇ, ਜਾਂ ਕਿਸੇ ਹੋਰ ਸ਼ਿਕਾਇਤ ਕਰਕੇ, ਕਈ ਵਾਰੀ ਹਾਈਪਰ ਐਸਿਡਿਟੀ ਦੇ ਕਾਰਨ ਵੀ ਸਿਰ ਦਰਦ ਹੁੰਦਾ, ਜਿਹਨੂੰ ਕਹਿੰਦੇ ਅਸੀਂ ਪੇਟ ਦੇ ਵਿੱਚ ਐਸਿਡ ਬਣਦਾ, ਤੇਜ਼ਾਬ ਬਣਦਾ, ਉਹਦੇ ਕਰਕੇ ਵੀ, ਕਿਉਂਕਿ ਜਿਹੜੀ ਐਸਿਡ ਤੇਜ਼ਾਬ ਦੀ ਪ੍ਰੋਬਲਮ ਆ ਅੱਜ ਕੱਲ੍ਹ 92 ਤੋਂ 95% ਤੱਕ ਲੋਕਾਂ ਨੂੰ ਆ। ਹਰ ਇੱਕ ਦੀਆਂ ਗੋਲੀਆਂ ਲੱਗੀਆਂ ਨੇ, ਸਵੇਰੇ ਖਾਲੀ ਪੇਟ ਕੈਪਸੂਲ ਖਾਂਦੇ ਆ ਔਰ ਉਸ ਤੋਂ ਬਾਅਦ ਆਪਣਾ ਕੰਮ ਕਰਦੇ ਆ। ਇਹ ਵੀ ਬਹੁਤ ਵੱਡਾ ਰੀਜ਼ਨ ਹੁੰਦਾ ਹੈ। ਅਤੇ ਦੋਸਤੋ, ਇੱਕ ਪੇਸ਼ੈਂਟ ਆਇਆ ਸੀ ਮੇਰੇ ਕੋਲੇ, ਉਹ ਕਹਿੰਦੇ ਜੀ 25 ਸਾਲ ਤੋਂ ਮੈਂ ਗੈਸ ਤੇਜ਼ਾਬ ਤੋਂ ਪੀੜਤ ਹਾਂ ਅਤੇ ਬਾਕੀ ਕੁਛ ਹੋਰ ਮੈਂਬਰਾਂ ਦੇ ਲਈ ਵੀ। ਕਹਿੰਦਾ ਜੀ ਹੁਣ ਤਾਂ ਡਾਕਟਰ ਸਾਹਿਬ ਬਿਮਾਰੀ ਇੰਨੀਆਂ ਹੋ ਗਈਆਂ ਵੀ ਜਿਹੜਾ ਗੈਸ ਤੇਜ਼ਾਬ ਹੈ ਸਾਡੇ ਘਰ ਦੇ ਵਿੱਚ, ਸਿਰਫ ਦੋ ਪਰਿਵਾਰ ਦੇ ਮੈਂਬਰ ਬਚੇ ਨੇ, ਬਾਕੀ ਸਾਰਿਆਂ ਨੂੰ ਆ। 25 ਸਾਲ ਤੋਂ ਮੈਨੂੰ ਹੈ, ਦਵਾਈਆਂ ਲੈ ਕੇ ਅੱਕ ਚੁੱਕਿਆ। ਮੈਂ ਕਿਹਾ ਇਹਦਾ ਕੋਈ ਪੱਕਾ ਤੁਸੀਂ ਪ੍ਰਬੰਧ ਕਰਵਾਉਣਾ ਸੀ। ਕਹਿੰਦਾ ਜੀ ਦਵਾਈਆਂ ਖਾਧੀਆਂ ਬਹੁਤ। ਕਹਿੰਦਾ ਹੁਣ ਤਾਂ ਇੰਨੀ ਗੱਲ ਹੋ ਗਈ ਜੀ ਵੀ ਜਿਹੜਾ ਤੇਜ਼ਾਬ ਹੈ ਉਹ ਸਾਡੇ ਪਰਿਵਾਰ ਦਾ ਮੈਂਬਰ ਹੀ ਬਣ ਗਿਆ। ਮੈਂ ਕਿਹਾ ਵਾਹ ਜੀ ਵਾਹ। ਮੈਂ ਕਿਹਾ ਪਰਿਵਾਰ ਦਾ ਮੈਂਬਰ ਬਣ ਗਿਆ, ਫਿਰ ਇਹਨੂੰ ਰਾਸ਼ਨ ਕਾਰਡ 'ਤੇ ਚੜ੍ਹਾ ਦਿਓ, ਨਾਂ ਲਿਖਾ ਦਿਓ, ਹੋ ਸਕਦਾ ਤੁਹਾਨੂੰ ਕਣਕ ਮਿਲਣ ਲੱਗ ਜੇ। ਇੱਦਾਂ ਦੀਆਂ ਗੱਲਾਂ ਵੀ ਲੋਕ ਸ਼ੇਅਰ ਕਰਦੇ ਆ, ਦੱਸਦੇ ਆ ਕਿ ਉਸ ਨੂੰ ਪਰਿਵਾਰ ਦਾ ਮੈਂਬਰ ਹੀ ਮੰਨ ਲਿਆ। ਅਤੇ ਦੋਸਤੋ, ਕਿਹੜੀ ਬਿਮਾਰੀ ਦਾ ਹੱਲ ਨਹੀਂ ਹੁੰਦਾ? ਹਰ ਇੱਕ ਬਿਮਾਰੀ ਦਾ ਹੱਲ ਹੁੰਦਾ, ਪਰ ਉਸਨੂੰ ਗੌਰ ਨਾਲ ਸੋਚਣਾ, ਦੇਖਣਾ, ਸਮਝਣਾ, ਜਾਂਚਣਾ ਪੈਂਦਾ। ਹੁਣ ਗੱਲ ਕਰਦੇ ਹਾਂ ਆਪਾਂ ਸਿਰ ਦਰਦ ਦੀ। ਜਿਨ੍ਹਾਂ ਮੇਰੇ ਵੀਰਾਂ ਨੂੰ ਮਾਈਗ੍ਰੇਨ ਕਰਕੇ ਸਿਰ ਦਰਦ, ਖੋਪੜੀ ਦੇ ਵਿੱਚ ਸਿਰ ਦਰਦ ਹਰ ਵਕਤ ਰਹਿੰਦਾ ਹੈ, ਜਾਂ ਕਿਸੇ ਕੱਪੜੇ ਦੇ ਨਾਲ ਹਰ ਵਕਤ ਬੰਨ੍ਹ ਕੇ ਰੱਖਦੇ ਹੋ, ਜਾਂ ਕੁਰਾਈਜੇ ਕਰਕੇ, ਕੈਟਾਰ ਕਰਕੇ ਤੁਹਾਨੂੰ ਇਹ ਪ੍ਰੋਬਲਮ ਪੈਂਦੀ ਹੈ, ਤਾਂ ਦੋਸਤੋ, ਮੇਰੇ ਦਵਾਖਾਨੇ ਦੇ ਵਿੱਚ ਇੱਕ ਐਸੀ ਭਸਮ ਤਿਆਰ ਕੀਤੀ ਹੈ, ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ। ਇਹ ਦੇਖੋ, ਇਹ ਐਸੀ ਭਸਮ ਹੈ, ਇਸ ਦੇ ਨਾਲ ਸਾਲਾਂ ਬੱਧੀ ਜੋ ਤੁਹਾਡਾ ਪੇਨ ਹੈ, ਹੈਡੇਕ ਹੈ, ਅਕਿਊਟ ਪੇਨ, ਤੁਹਾਡਾ ਕਰੋਨਿਕ ਡਿਸੀਜ਼ ਜੋ ਤੁਹਾਨੂੰ ਚੱਲੀ ਆ ਰਹੀ ਹੈ ਬਹੁਤ ਲੰਬੇ ਸਮੇਂ ਤੋਂ, ਇਸ ਦੇ ਨਾਲ ਉਹ ਬਿਲਕੁਲ ਠੀਕ ਠਾਕ ਹੁੰਦਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਮੈਡੀਸਿਨ ਇਹ ਭੇਜੀ, ਉਹਨਾਂ ਨੇ ਕਾਫੀ ਤਾਰੀਫ ਕੀਤੀ ਇਸ ਮੈਡੀਸਿਨ ਦੀ, ਕਹਿੰਦੇ ਵੈਦ ਜੀ ਬਹੁਤ ਠੀਕ ਹੈ। ਮੈਂ ਦੋਸਤੋ ਤੁਹਾਨੂੰ ਵੀ ਰਿਕੁਐਸਟ ਕਰਦਾ, ਲੰਬੇ ਸਮੇਂ ਤੋਂ ਦਫ਼ਤਰ ਜਾਂਦੇ ਹੋ, ਕੰਮ ਕਰਦੇ ਜਾਂਦੇ ਹੋ, ਕਿੰਨਾ ਕੁ ਸਿਰ ਨੂੰ ਬੰਨ੍ਹ ਕੇ ਰੱਖੋਗੇ? ਉਹ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹੈ। ਇਸ ਦੀ ਮੈਡੀਸਿਨ ਲਓ, ਇਸ ਦੇ ਨਾਲ ਤੁਹਾਨੂੰ ਬਿਲਕੁਲ ਵੀ ਸਿਰ ਦਰਦ ਨਹੀਂ ਤੁਹਾਡਾ ਹੋਏਗਾ। ਜਿਹੜੇ ਜਿਹੜੇ ਦੋਸਤਾਂ ਨੂੰ ਜਾਂ ਕੋਈ ਮੇਰੀ ਭੈਣ ਇਸ ਸਿਰ ਦਰਦ ਤੋਂ ਪੀੜਤ ਹੈ, ਲੰਬੇ ਸਮੇਂ ਤੋਂ ਬਿਮਾਰੀ ਚੱਲੀ ਆ ਰਹੀ ਹੈ, ਤਾਂ ਮੇਰੇ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਕੰਟੈਕਟ ਕਰਕੇ ਫਾਇਦਾ ਲੈ ਸਕਦੇ ਹੋ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।